40 ਸਾਲ ਪੂਰੇ ਹੋਣ ਜਾ ਰਹੇ ਨੇ ਮੈਂ ਕਹਿਣਾ ਚਾਹੁੰਦਾ ਕਿ ਅਮੇ ਇਸ ਸਮਲੇ ਨੂੰ 40 ਸਾਲ ਰੁਲ ਹੋ ਜਾਣ ਤੇ ਭਾਵੇਂ ਹੋ ਜੇ 400 ਸਾਲ ਇਹਦੇ ਜਿਹੜੇ ਜ਼ਖਮ ਆ ਉਹ ਹਮੇਸ਼ਾ ਹੀ ਸਿੱਖ ਮਨਾਂ ਦੇ ਵਿੱਚ ਹਰੇ ਰਹਿਣਗੇ ਕਿਉਂਕਿ ਬਹੁਤ ਵੱਡਾ ਦੁਖਾਂਤ ਹੈ 84 ਦਿਨ ਜਿਹੜਾ ਇਸ ਅਸਥਾਨ ਦੇ ਉੱਤੇ ਵਰਤਿਆ 1 ਜੂਨ ਤੋਂ ਲੈ ਕੇ 6 ਜੂਨ ਤੱਕ ਇਹ ਜਿਹੜੇ 6 ਦਿਨ ਹੈ ਇਹ ਸਿੱਖ ਕੌਮ ਲਈ ਬੜੇ ਅਸਹਿ ਤੇ ਬੜੇ ਅਕਾਇ ਕਿ ਇਹਨਾਂ ਦਿਨਾਂ ਦੇ ਦੌਰਾਨ ਹੀ ਭਾਰਤੀ ਹਕੂਮਤ ਨੇ ਆਪਣੀਆਂ ਫੌਜਾਂ ਲੈ ਕੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਭਾਰੀ ਹਮਲਾ ਬੋਲਿਆ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਤਬਾਹ ਕੀਤਾ ਔਰ ਹਜ਼ਾਰਾਂ ਜਿਹੜੇ ਸਿੱਖ ਸੀ ਜਿਦੇ ਵਿੱਚ ਬੱਚੇ ਵੀ ਸੀ ਬਜ਼ੁਰਗ ਵੀ ਸੀ ਇਸਤਰੀਆਂ ਵੀ ਸੀ ਜੋ ਖਾਸ ਤੌਰ ਦੇ ਉੱਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਇੱਥੇ ਇਕੱਠੇ ਹੋਏ ਸੀ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜ਼ਾਲਮਾਨਾ ਢੰਗ ਦੇ ਨਾਲ ਸ਼ਹੀਦ ਕੀਤਾ ਗਿਆ ਇਹ ਸ਼ਹੀਦियां ਜਿਹੜੀਆਂ ਨੇ ਸਾਡੇ ਵਾਸਤੇ ਸਰਮੌਰ ਨੇ ਸ਼ਹੀਦ ਸਾਡੇ ਸਰਮੌਰ ਨੇ ਅਸੀਂ ਹਮੇਸ਼ਾ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਰਹਿਣਾ ਔਰ ਇਹ 84 ਦਾ ਜਿਹੜਾ ਜ਼ਖਮ ਇਹਨੂੰ ਇਹ ਸਾਡੇ ਰਸਤਾ ਹੀ ਰਹਿਣਾ ਹੈ ਇਹਦੀ ਪਰਪਾਈ ਕਿਸੇ ਕੀਮਤ ਦੇ ਉੱਤੇ ਕੋਈ ਸਰਕਾਰ ਨਹੀਂ ਕਰ ਸਕਦੀ ਕੱਲੇ ਰਿਜ਼ਲਟ ਆ ਰਹੇ ਸਿੰਘ ਸਾਹਿਬ ਕੱਲੇ ਰਿਜ਼ਲਟ ਆ ਰਹੇ ਸਿੱਖ ਜਿਹੜੇ ਆਗੂ ਨੇਤਾ ਉਹ ਜਿੱਤਣ ਦੀ ਉਹ ਜਿਹੜਾ ਕ੍ਰਸ਼ੀ ਉਹਨਾਂ ਨੂੰ ਬਣਾ ਰਹੀ ਸੀ ਨਹੀਂ ਦੇਖੋ ਕਿ ਜਿਹੜੇ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜੇ ਇਹ ਦਿਨ ਨੇ ਇਹ ਸਾਡੇ ਵਾਸਤੇ ਬੜੇ ਅਸਾ ਬੜੇ ਕਸ਼ਟਦਾਇਕ ਹੈ ਹਰ ਆਰਸੀ ਇਹਨਾਂ ਦਿਨਾਂ ਦੇ ਵਿੱਚ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਆਂ ਸ਼ਹੀਦਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਦੇ ਆਂ ਤਾਂ ਬੜੇ ਇੱਕ ਗਮਗੀਨ ਮਾਹੌਲ ਦੇ ਵਿੱਚ ਅਸੀਂ ਜਿਹੜੇ ਦਿਨ ਕੱਢਦੇ ਆਂ ਅਦਾਲਤ ਨੇ ਡੇਰਾ ਸਰਸਾ ਮੁਕੀ ਨੂੰ ਜਿਹੜਾ ਹੈਗਾ ਰਿਹਾਈ ਦੇ ਦਿੱਤੀ ਦੇਖੋ ਦੁਨੀਆ ਦੀਆਂ ਅਦਾਲਤਾਂ ਜਿਹੜੀਆਂ ਨੇ ਇਹ ਅਪੀਲ ਦਲੀਲ ਤੇ ਗਵਾਹਾਂ ਤੇ ਸਬੂਤਾਂ ਦੇ ਦੀਆਂ ਮਤਹਾਜ ਹੁੰਦੀਆਂ ਨੇ ਤੇ ਅੱਜ ਕੱਲ ਅਸੀਂ ਜਾਣਦੇ ਆਂ ਅਪੀਲਾਂ ਦਲੀਲਾਂ ਸਬੂਤ ਗਵਾਹ ਇਹ ਸਰਕਾਰ ਸਾਰੇ ਸਰਕਾਰਾਂ ਦੀ ਮੁਠੀ ਦੇ ਵਿੱਚ ਹੁੰਦੇ ਨੇ ਜਿੱਦਿ ਸਰਕਾਰ ਨਾਲ ਸੈਟਲਮੈਂਟ ਹੋ ਜਾਂਦੀ ਹੈ ਉਹ ਗੁਨਾਹਗਾਰ ਹੋਣ ਦੇ ਬਾਵਜੂਦ ਵੀ ਰਿਹਾ ਹੋ ਜਾਂਦਾ ਹੈ ਤੇ ਜਿਹਦੇ ਨਾਲ ਜਿਹੜਾ ਸਰਕਾਰ ਨਾਲ ਸੈਟਲਮੈਂਟ ਨਹੀਂ ਕਰਦਾ ਜਾਂ ਸਰਕਾਰ ਜਿਹਦੇ ਨਾਲ ਸੈਟਲਮੈਂਟ ਨਹੀਂ ਕਰਦੀ ਉਹ ਬੇਗਨਾਹ ਹੋਣ ਦੇ ਬਾਵਜੂਦ ਵੀ ਲੰਬਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਰਹਿੰਦਾ ਹੈ ਸਬਦੇ ਸਾਧ ਵੀ ਸਾਨੂੰ ਜਿਹੜੀ ਹੈ ਸ਼ੱਕ ਹੈ ਕਿ ਪੋਲੀਟੀਕਲ ਸੈਟਲਮੈਂਟ ਹੈ ਇਹ ਪੋਲੀਟੀਕਲ ਸੈਟਲਮੈਂਟ ਤੇ ਸਰਮੈਂਟ ਦੇ ਤਾ ਜਿਹੜੀ ਹੈ ਇਹ ਰਿਹਾਈ ਹੋਈ ਹੈ ਜੀ ਸਰ ਦੋ ਪੰਨ ਬਿਲਕੁਲ ਜੀ ਬਿਲਕੁਲ ਅਸੀਂ ਤਾਂ ਹਮੇਸ਼ਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਆ ਮੈਂ ਪਹਿਲਾਂ ਹੀ ਕਿਹਾ ਕਿ ਬੇਗੁਨਾਹ ਹੋਣ ਦੇ ਬਾਵਜੂਦ ਵੀ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਨੇ ਕਿਉਂਕਿ ਬੇਗੁਨਾਹ ਇਸ ਕਰਕੇ ਕਹਿੰਦੇ ਆ ਕਿਉਂਕਿ ਜਿੰਨੀ ਸਜ਼ਾ ਅਦਾਲਤ ਨੇ ਮੁਕਰਰ ਕੀਤੀ ਸੀ ਉਸ ਤੋਂ ਵੱਧ ਸਜ਼ਾ ਜਿਹੜੀ ਉਹ ਪੂਰੀ ਕਰ ਚੁੱਕੇ ਨੇ ਹੁਣ ਉਹ ਬੇਗੁਨਾਹੀ ਦੀ ਸਜ਼ਾ ਜਿਹੜੀ ਆ ਉਹ ਕੁੱਪਤ ਰਹੇ ਪਰ ਹਮੇਸ਼ਾ ਜੀ ਨੇ ਕਿਹਾ ਸੀ ਕਿ ਉਹਨੂੰ ਗੁਰਮੀਤ ਸਿੰਘ ਦੇ ਹੱਕ ਤੇ ਜਦੋਂ ਪ੍ਰਚਾਰ ਕਰ ਰਹੇ ਸੀ ਕਿ ਉਹ ਸਰਕਾਰਾਂ ਨੇ ਕਹਿੜੀਆਂ ਜੀ ਸਰਕਾਰਾਂ ਤਾਂ ਹਮੇਸ਼ਾ ਜਿਹੜਾ ਹੈ ਉਹ ਜਾਲਮ ਹੁੰਦੀਆਂ ਨੇ ਤੇ ਜਾਲਮਾਂ ਦਾ ਸਾਥ ਦਿੰਦੀਆਂ ਨੇ ਪਰ ਸਾਡੇ ਉਹ ਸਰਮੌਰ ਹੈ ਸਾਡੇ ਸਤਿਕਾਰਯੋਗ ਹੈ ਜੀ ਸਰ ਵੀ ਦੁਆਰਾ ਪ੍ਰਬੰਧ ਨੂੰ ਲੈ ਕੇ ਨਗਰ ਹੈ ਕਿ ਕੋਈ ਆਪਣੀ ਮਾਰਕੀ ਸਿੰਘ ਆਪਣੇ ਕੀਤੇ ਹੋਏ ਕੰਮ ਦੇ ਫੈਸਲੇ ਲੈਣ ਕੇ ਇਸ ਨੂੰ ਉਹ ਕਤਲ ਕਰ ਦਿੱਤਾ ਗਿਆ ਬੱਚਿਆਂ ਨੇ ਕਿੱਥੇ ਬਾਬੇ ਦੀ ਪੀਠ ਸਾਹ ਬਹੁਤ ਮਾੜੀ ਗੱਲ ਹੈ ਜੀ ਹਾਂ ਉਹ ਕਟਨਾ ਵਾਪਰੀ ਹੈ ਉਹ ਬੱਚਾ ਸੀ ਇੱਕ 16 ਸਾਲ ਦਾ ਭਾਈ ਮਲਕੀਤ ਸਿੰਘ ਜੀ ਦਾ ਭਤੀਜਾ ਸੀ ਤੇ ਜਿਹੜੇ ਹਰ ਗ੍ਰੰਧੀ ਸਾਹਿਬ ਨੇ ਉਹ ਪਾੜ ਦੀ ਭੇਟਾ ਲੈਣ ਗਏ ਆ ਤੇ ਉਹਨਾਂ ਦਾ ਮਰਡਰ ਕਰ ਦਿੱਤਾ ਗਿਆ ਇਹ ਇੱਕ ਤਾਂ ਇਹ ਜਿਹੜਾ ਸਾਰਾ ਕੁਝ ਜਿਹੜਾ ਵਰਤਾਰਾ ਵਰਤ ਰਿਹਾ ਸਰਕਾਰਾਂ ਦੀ ਨਿਕਾਮੀ ਹੈ ਦੂਜਾ ਸਾਡੇ ਅੰਦਰ ਅਸਹਿਣਸ਼ੀਲਤਾ ਨਫ਼ਰਤ ਇਸ ਕਦਰ ਭਾਰੂ ਹੈ ਔਰ ਇਹ ਜਿਹੜਾ ਸੋਸ਼ਲ ਮੀਡੀਆ ਦਾ ਜਿਹੜਾ ਦੌਰ ਹੈ ਸੋਸ਼ਲ ਮੀਡੀਆ ਨੇ ਸਾਡੇ ਅੰਦਰ ਨਫ਼ਰਤਾਂ ਨੂੰ ਸਾਡੇ ਅੰਦਰ ਜਿਹੜੀ ਈਰਖਾ ਦੀ ਆਗਿਆ ਇਹਨੂੰ ਇੰਨੇ ਹਵਾ ਦੇ ਦਿੱਤੀ ਹੈ ਕਿ ਇਨਸਾਨ ਦੀ ਇਨਸਾਨ ਦੀ ਨਜ਼ਰ ਦੇ ਵਿੱਚ ਕੀਮਤ ਹੀ ਕੋਈ ਨਹੀਂ ਰਹਿ ਗਈ ਹੈ ਨਾ ਜ਼ਿੰਦਗੀ ਦੀ ਵੈਲਿਊ ਦੀ ਵੈਲਿਊ ਕੋਈ ਰਹਿ ਗਈ ਹੈ ਛੋਟੀ ਜੀ ਗੱਲ ਪਿੱਛੇ ਬੰਦੇ ਦਾ ਕਤਲ ਕਰ ਦਿੱਤਾ ਜਾਂਦਾ ਇਹ ਬੁਰਾ ਵਰਤਾਰਾ ਸਮਾਜ ਲਈ ਬਹੁਤ ਘਾਤਕ ਹੈ ਕਿਉਂਕਿ ਵਿੱਚ ਇੱਕ ਯੂਪੀ ਦੇ ਵਿੱਚ ਵੀ ਇੱਕ ਗਰੰਥੀ ਦੀ ਲੜਕੀ ਦਾ ਆਪਹਰਣ ਹੋਇਆ ਜ਼ਬਰਸਤਨਾ ਹੋਇਆ ਔਰ ਉਹ ਵੀ ਮੰਦ ਭਾਗਾ ਜਿਹੜਾ ਵਰਤਾਰਾ ਹੈ ਔਰ ਸਰਕਾਰ ਜਿਹੜੀ ਹੈ ਜਿਹੜੀ ਦਾਵਾ ਕਰਦੀ ਹੈ ਕਿ ਅਸੀਂ ਬੜਾ ਨਿਆਂ ਹੀ ਦਿੰਨੇ ਆ ਅਸੀਂ ਲੇਕਿਨ ਇਸ ਮਾਮਲੇ ਦੇ ਵਿੱਚ ਸਰਕਾਰ ਦੀ ਜਿਹੜੀ ਹੈ ਉਹ ਖਮੋਸ਼ੀ ਜਾਂ ਸਰਕਾਰ ਦਾ ਜਿਹੜਾ ਕਰਮ ਹੈ ਜਿਹੜਾ ਜਾਂ ਕਦਮ ਹੈ ਉਹ ਬਿਲਕੁਲ ਜਿਹੜਾ ਹੈ ਉਹ ਢਿੱਲਾ ਹੈਗਾ ਕਿ ਉਹ ਦੋਸ਼ੀ ਜਿਹੜੇ ਆ ਉਹ ਬਿਲਕੁਲ ਵੀ ਜਿਹੜਾ ਪਕੜਚ ਵਿੱਚ ਨਹੀਂ ਆ ਰਹੇ